ਸਰਪੰਚ ਨੂੰ ਬਚਾ ਸਰਪੰਚ ਨੂੰ ਉਹ ਬਾਈ ਪਿੱਛੇ ਕਰ ਇਹਨੂੰ ਸੀਟੀਆਂ ਮਾਰੀ
ਉਹਨੂੰ ਪਰਾਂ ਕਰ ਕਿੱਲ ਨੂੰ
ਖੜਜਾ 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 ਹੈਲੋ
ਜਾਂਦਾ ਪੀਆਰਟੀਸੀ ਦੇ ਲੱਗਿਆ ਹੋਇਆ
ਕਿੱਧਰ ਫਿਰਦੀ ਆ ਸੁੱਡਲ
ਸਰਪੰਚਾ ਚੁੱਪ ਕਰ ਵੇ ਸਰਪੰਚਾ ਕਿੱਲ ਕੋਲ ਨਾ ਪਰਖੇ ਨੂੰ
ਪੀਆਰਟੀਸੀ ਦੇ ਲੱਗਿਆ ਹੋਇਆ ਸੀਟੀਆਂ ਮਾਰੀ ਜਾਂਦਾ
ਔਰ ਕਿੱਲੀ ਐ ਮੇਰੀ ਗੱਲ ਸੁਣ ਤੂੰ ਕਿਸ਼ਤ ਦਾ ਟਾਈਮ ਨਾ ਭਰਦੀ ਨਹੀਂ ਇਹਦੀ ਹੁਣ
ਲੈ।
ਪਰ ਪਰਸੋਂ ਦਾ ਸਰਪੰਚ ਆ ਛੜਾਇਆ ਚੌਂਕ 'ਚ ਆਪਾਂ ਨੇ ਅੱਜ
ਸਾਡੀਆਂ ਹਿੱਕਾਂ ਤੇ ਚੜ੍ਹਨ ਫਿਰਦਾ
ਮੇ-
ਆਪਣੇ ਤੇ ਜਾੜਦੀ ਫਿਰਦੀ ਆ ਇਹ ਹਾਂ
ਉਹ ਭੂਆ ਸ਼ਰਮ ਕਰ ਕੋਈ ਚੱਜ ਦਾ ਕੰਮ ਕਰ ਲਿਆ ਕਰ ਤੂੰ
ਮੇਰੀ ਗੱਲ ਸੁਣ ਗੱਲ ਸੁਣ ਲੈ ਧਿਆਨ ਨਾਲ ਸਰਪੰਚਾ ਇਹ ਮੰਗਲ ਗ੍ਰਹਿ ਤੋਂ ਆਇਆ ਤਾਂ ਨਾਸਾ ਨੇ ਪਿਛਲੀ ਸਦੀ ਸਾਰੀ ਲਾਤੀ ਇਹ ਤੇ ਇਹ ਸਤੰਬਰ 2025 ਮਾਡਲ ਆ ਇਹ ਬਿਨ ਬ੍ਰੇਕੋ ਪੁੱਠੇ ਗੇਰਾਂ ਵਾਲਾ ਇਹ
ਹਾਂ। ਆਹੋ ਜਾਣਦੇ ਆ ਹਾਂ ਹਾਂ।
ਹਾਂ ਜਾਣਦੇ ਆ ਇਹ
ਉਹ ਇਹਨੂੰ ਸਮਝਾ ਲਿਆ ਕਰੋ ਮਾੜਾ ਮੋਟਾ
ਸਮਝਾ ਲਿਆ ਬੀਬੋ ਭੂਆ ਦੇ ਨਾਂ ਆ।
ਹਾਂ
ਜਾਣ
ਨੌ ਤਾਂ ਸਾਨੂੰ ਪਤਾ ਪਰਸੋਂ ਅਸੀਂ ਤਾਂ ਛੜਾਇਆ ਯਾਰ ਚੌਂਕ 'ਚ ਪਰਸੋਂ ਨਾ ਸਾਲੇ ਕਿੱਧਰ ਗਏ ਦੀ ਕਿਸ਼ਤ ਤਾਂ ਭਰੀ ਨਹੀਂ ਉਹ ਜਦੋਂ ਚੱਕਣ
ਉਹ ਨਸ ਵਾਲਿਆਂ ਨੇ ਕਿਸ਼ਤ ਤਾਂ ਭਰੀ ਨਹੀਂ ਫਿਰ
ਹਾਂ ਇਸ ਨਹੀਂ ਭਰੀ ਤੈਂ ਭਰਨੀ ਤੀਗੀ
ਆਏ ਸੀ ਛੜਾਇਆ ਤਾਂ ਅਸੀਂ ਐ
ਉਧਰ ਨੀਰੇ ਵਾਲੇ ਚਲਾਤਾ ਤੇ ਸੁੱਟੀ ਆ
ਮਾਰਦੀ ਆ ਗੱਲਾਂ
ਹਾਂ
ਸੁੱਟੀ ਕਰਕੇ ਬਾਹਰੋਂ ਕੱਢ ਲਈ ਬੈਂਕ ਵਾਲੇ ਆਉਂਦੇ ਨਹੀਂ।
ਅੱਜ ਤਾਂ ਅੱਜ ਤਾਂ ਅੰਦਰ ਆ ਗਿਆ ਇਹ
ਹਾਂ।
ਹਾਂ ਇਹਨੂੰ ਬਾਹਰੇ ਕਰ ਯਾਰ ਕਿੱਲ ਨੂੰ ਸੀਟੀਆਂ ਮਾਰੀ ਜਾਂਦੇ ਉਰੇ ਖੜੇ।
ਅੱਗੇ ਤੋਂ ਬਾਹਰ ਤੋਂ ਗਾਹਾਂ ਨਾ ਲੈ ਕੇ ਆਈ। ਹਾਂ।